ਬਤਲੀ ਕਿਹਨਾਂ ਦਾਡ? ਵੀਲ ਵੀ ਸ਼ੇਂਗਰ। ਟੀਕਟ ਨਹੀਂ ਤੁਹਾਡੇ। ਵੇਖੋ ਜੀ ਇਹੀ ਰੋਟੀ ਖਾਣ ਗਏ ਹੀ ਇਹਨਾਂ ਨੂੰ ਤੋਂ ਹਣਾ। ਤੇ ਬਾਅਦ ਦੇ ਵਿੱਚ ਮਦਪੀ ਸਾਨੂੰ ਇਥੋਂ ਫੂਕ ਗਿਆ ਤੁਹਾਡੀ ਠੂਗੀ ਨੂੰ ਅੱਗ ਲੱਗ ਗਈ ਆ। ਕੰਨੀ ਪਤਾ ਮਦਪੀਏ। ਸਭ ਧਰਮਕੀ ਸਿੱਥੇ ਕਰਦੇ। ਇੱਥੇ ਗੋੜ ਦਾ ਕੰਮ ਹੀ ਮੇਰਾ। ਗੋੜਾ ਆਲਾ ਵੀਰਨਾ ਹੀ ਵੱਡਾ। ਹਾਂਜੀ। ਇਹਨੂੰ 10-12 ਸਾਲ ਹੋ ਗਏ।

ਸੱਜ ਦੀ ਕੋਲ ਹੈ। ਦਾਤੀ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਦਾ ਪਤਾ ਨੂੰ ਭਾ ਦੇ ਕਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗਦੀ ਹੈ। ਕਹਿੰਦੇ ਰੋਟੀ ਖਾਣ ਗਏ ਕੱਲ ਬਾਅਦ ਚ ਪਤਾ ਲੱਗ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਬੈਠਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜੀ। ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋ। ਪਤਾ ਨਹੀਂ ਲੱਗਦਾ। ਨਹੀਂ ਹਾਂ ਜੀ। ਅੱਗੇ ਵੀ ਇੱਕ ਵਾਰ ਵਾਦਾ ਤਾਂ ਹੋਈ ਇਹਨਾਂ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਪਤਾ ਨਹੀਂ ਕੋਣ ਆਇਆ ਹਾਂਜੀ ਉਹ ਤਾਂ ਵੀ ਸੁਣਾਈ ਨਹੀਂ ਕਿ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਨਾ ਪਤਾ ਨਹੀਂ ਲੱਗਦਾ ਇੱਕ ਸਾਲ ਹੋ ਗਿਆ ਦਾ ਨਿਸ਼ਕਾਮ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰ ਜੋ ਵੀ ਹਾਂਜੀ ਤੁਹਾਨੂੰ ਇੱਥੇ ਹੀ ਦਿੰਦੇ ਹਾਂ ਹਾਂਜੀ ਤੁਹਾਨੂੰ ਇੱਥੇ ਹੀ ਦਹੀਂ ਤੂੰ ਇੱਥੇ ਪੜਾਈ ਤੇ ਆ ਕੋ ਹੁਣ ਦਾਵਤਾਂ ਇੱਥੇ ਰੱਖੀ ਕਰਨ ਦਾ ਤੇ ਆਪਣੀ ਰੱਖੀ ਕਰਨ ਤੋਂ ਬਿਨੁ ਵੀ ਤੁਸੀਂ ਰੁਕੋ ਹਾਂ ਹਾਂਜੀ ਕੀ ਭਾਈ ਮੈਂ ਨਾ ਹੁੰਦਾ ਜੀ ਕੁਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਤੁਹਾਡੇ ਨਾਲ ਇਦਾਂ ਹੋਇਆ ਵੀ ਇਹ ਰੋਟੀ ਖਾਣ ਚਲ ਗਏ ਤੁਹਾਨੂੰ ਤੁਹਾਡੇ ਕਿ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਇਹਨੇ ਬੰਦੇ ਇੱਥੇ ਇਟਾ ਪਾਉਂਦੇ ਫਿਰਿੰਦਾ ਨੇ ਫੋਨ ਕੀਤਾ ਤੁਹਾਡੀ ਝੂਗੀ ਨਾਲ ਗੱਲ ਆ ਗਈ ਜੀ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਪੰਜਾਂ ਨੂੰ ਵੀ ਇੱਥੇ ਦਾਤਾ ਦੁੱਤਰ ਲੈ ਕੇ ਆਏ ਆ ਤੇ ਪਿੰਨੇ ਝੂਗੀ ਨਾਲ ਆ ਕੇ ਚਲ ਗਏ ਅਣਪਛਾਤੇ ਬੰਦੇ ਸਾਨੂੰ ਪਛਾਣਿਆ ਨਹੀਂ ਪੜੇ ਆ ਕਿਹੜੇ ਨੇ ਅਛਾ ਨਹੀਂ ਨਾ ਬਦਲਣ ਦੇ। ਇਹਦੇ ਰੋਜ਼ਗਾਰ ਹੀ ਝੁਕੀਦਾ ਇੱਥੇ। ਇਹ ਤੋਂ ਹੀ ਕੰਮ ਚੱਲਦਾ ਘਰ ਦਾ ਜਨਰਗਜਾਰਾ ਜੀ। ਕੀ ਕੰਮ ਕੀ ਹੈ? ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ। ਹੁਣ ਗਰਮੀ ਗਰਮੀ ਬੰਦ ਰਹਿਣਾ। ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ। ਤੇ ਇਹ ਤੋਂ ਕੰਮ ਨਹੀਂ ਅੱਗੇ ਲੱਗੇ। ਹਾਂਜੀ। ਮੰਗ ਕੀ ਕਰਦੇ ਕੋਈ? ਮੰਗ ਕਰਦ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆਗੇ ਨਾਲ ਫੜੇ ਜਾਣਾ। ਸਭ ਪੇੜ ਕਿਤੇ ਕੰਮ ਲੱਡ ਕਿਤੇ। ਬਾਜੀ ਕਿੰਨਾ ਦਾ ਤਾਂ? ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ थाना ਸ੍ਰੀ ਹਰਬੰਦਪੁਰ ਪੈਂਦਾ ਵਾ ਉਹ ਚੌਕੀ ਹਰਚਵਾਲ ਤੇ ਇਹ ਹਰਚਵਾਲ ਪੁਲ ਚੌਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਦਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਪ੍ਰੀਬ 9:10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਦਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਜਾ ਗਏ ਆ ਜਹਾ ਦਾ ਤੇ ਸਾਨੂੰ ਨੂੰ ਅੱਗ ਲੱਗਈ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਕਿ ਜਿਹੜੀ ਪੱਠਾ ਵਾ ਇੱਥੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤਿਸ਼ਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਆਸ ਮਹੀਨੇ ਦੇ ਵਿੱਚ ਹੀ ਜੜੀਆਂ ਬਣਾ ਇਹ ਆ ਸੇਮੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਲੱਗਦਾ ਇਹ ਅੱਗ ਲੱਈ ਗਈ ਕਿਸੇ ਵੱਲੋਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਸੀ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ ਦੋ ਕਮਰਟਲ ਗੋੜੇ ਹੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਇਹ ਜੀ